ਹਾਂਜੀ ਸੱਸੀਆ ਸਾਰਿਆਂ ਨੂੰ ਮੇਰਾ ਨਾਮ ਅਜਿੰਦਰ ਸ਼ਾਹਪੁਰੀਆ ਮੈਂ ਕਬੱਡੀ ਖੇੜੇ ਖੇਡਦਾ ਸੀ 2014 ਤੋਂ ਪਹਿਲੇ ਵੱਲੋਂ ਖੇਡਿਆ ਮੈਂ ਮੰਗੀ ਭਾਈ ਉਹਨਾਂ ਨੂੰ ਪਤਾ ਜਾਂ ਪਾਲੇ ਉਸਤਾਦ ਨੂੰ ਪਤਾ ਜਾਂ ਖੁਸ਼ੀਰ ਉਹਨਾਂ ਨੂੰ ਪਤਾ ਸਾਰਿਆਂ ਨੂੰ ਪਤਾ ਸਲਵਾਨ ਹੋ ਗਿਆ ਸਾਰਿਆਂ ਨੂੰ ਪਤਾ ਮੇਰੇ ਬਾਰੇ ਕਿ ਮੈਂ ਕੌਣ ਆ ਕੌਣ ਨਹੀਂ ਤੇ ਰਹੀ ਗੱਲ ਹੁਣ ਮੈਂ ਬੋਲਣਾ ਨਹੀਂ ਕਿਉਂਕਿ ਮੇਰੇ ਘਰੇ ਜਵਾਬ ਹੋਇਆ ਤੇ ਮੇਰੇ ਕੋਲ ਪਹਿਲੀ ਗੱਲ ਤੇ ਟਾਈਮ ਨਹੀਂ ਸੀ ਇਸ ਚੀਜ਼ਾਂ ਦੇ ਬਾਰੇ ਪਰ ਇਹ ਚੀਜ਼ਾਂ ਨੂੰ ਹੁਣ ਹੋਰ ਚਹਾਵਨਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਹਾਂ ਵੀ ਇੱਕ ਦੁੱਲੇ ਨੂੰ ਗੈਂਗ ਚਰ ਨੇ ਧੌਂਕੀ ਦਿੱਤੀ ਕਿਉਂਕਿ ਇਹ ਪੇਜਾਂ ਤੋਂ ਪੁਆ ਰਹੇ ਆ ਪਹਿਲਾਂ ਇੱਕ ਬ੍ਰਿੰਟਨ ਵਾਲੇ ਪੇਜ ਤੋਂ ਇਹਨਾਂ ਨੇ ਪੁਆਈ ਆ ਵੀਡੀਓ ਮੇਰਾ ਨਾਮ ਲਿਖ ਕੇ ਮੇਰੀ ਫੋਟੋ ਲਾ ਕੇ ਕਿ ਕੀ ਗੱਲ ਉਹ ਤੋਂ ਬਾਅਦ ਡੇਢ ਕਿਹ ਘੰਟੇ ਮਗਰੋਂ ਵੀਡੀਓ ਘਟਾ ਦਿੱਤੀ ਦੁੱਲੇ ਨੇ ਕਿਉਂਕਿ ਉਹ ਇਹਨਾਂ ਨਾਲ ਇਹਨਾਂ ਦੇ ਨਾਲ ਦੇ ਨਾਮ ਦੇ ਨਾਲ ਦਾ ਪੇਜ ਹੈ ਕਿਦਾ ਫਿਰ ਹੁਣ ਇੱਕ ਦੋ ਪੇਜ ਹੋਰ ਆ ਉਹਨਾਂ ਦੇ ਰਿਕਾਰਡਿੰਗਾਂ ਚਲਾ ਰਹੇ ਆ ਕਿ ਦੁੱਲੇ ਨੂੰ ਗੈਂਗਸਟਰ ਦੀ ਧਮਕੀ ਕੀ ਆ ਜੀ ਬਈ ਪਹਿਲੀ ਗੱਲ ਇਹ ਧਮਕੀਆਂ ਤਾਂ ਦਿੱਤੀਆਂ ਦੁੱਲੇ ਉਹਨਾਂ ਨੇ ਜਾਂ ਦੁੱਲੇ ਦੇ ਯਾਰਾਂ ਨੇ ਲੋਾਰ-ਵਾਰ ਦਿਖਾ ਲਏ ਮੇਰੇ ਮਾਪਿਆਂ ਨੂੰ ਮਾਰਨ ਦੀਆਂ ਗੱਲਾਂ ਕੀਤੀਆਂ ਹੈ ਤੇ ਦੂਜੀ ਗੱਲ ਇਹ ਤੇ ਇਹਨੂੰ ਧਮਕੀ ਕਿਹੜੇ ਵੇਲੇ ਦੇ ਦਿੱਤੀ ਮੈਂ 6 4 ਬੰਦੇ ਧਮਕੀ ਦਿੰਦੇ ਆ ਤੇ ਇੱਕ ਬੰਦਾ ਧਮਕੀ ਦਿੰਦਾ ਮੈਨੂੰ ਤੁਸੀਂ ਦੱਸਿਓ ਮੜਿਆ ਠੀਕ ਆ ਦੂਜੀ ਗੱਲ ਇਹ ਗੱਲ ਹੋਈ ਗਈ ਆ ਇਹ ਫੋਨ ਕਿਦਾਂ ਹੋਇਆ ਕਿਦਾਂ ਨਹੀਂ ਇਹ ਮੇ ਨਾਲ ਗੱਲ ਗਵਾਤ ਕਰਦਾ ਸੀ ਪਹਿਲਾਂ ਵੀ ਬਾਣੀ ਮੋਟੀ ਮੇਰਾ ਹੋਇਆ 2014 ਚ ਮੇਰੇ ਲੱਗੀ ਸੱਟ ਗੋਡੇ ਦਾ ਆਪਰੇਸ਼ਨ ਹੋਇਆ ਮੇਰੇ ਤੇ ਸੱਟ ਲੱਗੀ ਇਹਨਾਂ ਦੀ ਕਲੱਬ ਵਾਲੋਂ ਘੇੜਦੇ ਸਾਬੀ ਕਲੱਬ ਮਲੀਆਂ ਬਣਾਈ ਸੀ ਇਹਨਾਂ ਨੇ ਉਦੋਂ ਇਹਦੇ ਦੁੱਲੇ ਦੇ ਸੱਟ ਲੱਗੀ ਉਦੋਂ ਕੈਨੇਡਾ 'ਚ ਤੇ ਕੈਨੇਡਾ ਤੋਂ ਇੰਡੀਆ ਗਿਆ ਤੇ ਮੈਂ ਸੀਗਾ ਉਸ ਕੈਂਪ ਦੇ ਵਿੱਚ ਸਤਾਜ ਪੰਮੀ ਗੰਧਰੀ ਉਦੋਂ ਕਿਦੋਂ ਇਹ ਇਹਦੇ ਉ ਇਹਦੇ ਸੱਟ ਲੱਗੀ ਤੇ ਉੱਥੇ ਗਿਆ ਤੇ ਸਾਧਨੀ ਮੈਂ ਪੰਮਾ ਸਾਧਕਪੁਰੀਆ ਅਸੀਂ ਇਹਨੂੰ ਸਾਂਭਿਆ ਸਾਰਾ ਕੁਝ ਕਰਾਇਆ ਟੋਟਾ ਤੱਕ ਬੰਦੀਆਂ ਸਾਫ ਕੀਤੀਆਂ ਇਹ ਅੱਜ ਭੁੱਲ ਗਿਆ ਵੱਖਰੀ ਗੱਲ ਹੈ ਕੋਈ ਚੱਕਰ ਨਹੀਂ ਆਪਾਂ ਨੂੰ ਠੀਕ ਆ ਉਹ ਤਬਾ ਮੇਰੇ ਲਈ ਸੱਟ ਇਹਨਾਂ ਦੇ ਕਲੱਬ ਲੋਕੇੜ ਦੇ ਦੇ ਤੇ ਮੈਨੂੰ ਮੈਂ ਆਪਦੇ ਘਰ ਚ ਲਗਿਆ ਉਸਤਾਦ ਮੇਤੋ ਗਿਆ ਮਗੰਦਰੀਆ ਕਿ ਨਹੀਂ ਤੇਰੇ ਤੇਰਾ ਆਪਰੇਸ਼ਨ ਕਰਾਉਣਾ ਆ ਮੈਂ ਕਹਾ ਨਹੀਂ ਉਸਤਾਦ ਮੇਤੋ ਪੈਸੇ ਪੂਰੇ ਨਹੀਂ ਕਿ ਉਸਤਾਦ ਕਹਿੰਦਾ ਨਹੀਂ ਤੈਨੂੰ ਕਲੱਬ ਲੋ ਖੇਡਦਾ ਸੀ ਤੇਰੇ ਕਲੱਬ ਵੱਲੋਂ ਸੱਟ ਲੱਗੀ ਹੈ ਕਿ ਤੇ ਪੈਸੇ ਕਲੱਬ ਵਾਲੇ ਲਾਉਣਗੇ ਤੇ ਮੈਂ ਫੇਰ ਕਿਹਾ ਉਸਤਾਦ ਨੂੰ ਕਿ ਪੱਕਾ ਕਰ ਲਾ ਕਿ ਹਾਂ ਕਿ ਕਲੱਬ ਵਾਲੇ ਲਾਉਣਗੇ ਕਿਉਂਕਿ ਮੈਂ ਆਲਰੇਡੀ ਪੈਸੇ ਭਰਾ ਬਹੁਤ ਖਰਚ ਚੁੱਕਾ ਆ ਕਿਉਂਕਿ ਕੈਂਪ ਚ ਗਿਆ ਸੀ ਮੈਂ ਆਪਦੇ ਪੱਲਿਓ ਲਾ ਕੇ ਗਿਆ ਸੀ ਉਸਤਾਦ ਕੋ ਰਹਿੰਦਾ ਸੀ ਉਹ ਸਾਰਿਆਂ ਨੂੰ ਪਤਾ ਕਿ ਉਸਤਾਦ ਮੈਂ ਮਹੀਨੇ ਦੀ ਮਹੀਨੇ ਲੈਂਦਾ ਸੀ ਪੈਸੇ ਤੇ ਮੈਂ ਉਸਤਾਦ ਨੂੰ ਕਿਹਾ ਕਿ ਮੇਰੇ ਤੋਂ ਪੈਸੇ ਨਹੀਂ ਆਗੇ ਉਸਤਾਦ ਕੋ ਮੈਂ ਨਹੀਂ ਕਰਾਉਣਾ ਆਪਰੇਸ਼ਨ ਮੇਰੇ ਘਰ ਦੇ ਵੀ ਨਹੀਂ ਮੰਨਦੇ ਤੇ ਨਹੀਂ ਉਸਤਾਦ ਕਹਿੰਦਾ ਕਰੋਣਾ ਕਲੱਬ ਵਾਲੇ ਦੇਣਗੇ ਮੈਂ ਕਿਹਾ ਚੰਗਾ ਮੈਂ ਫੇਰ ਆਪਰੇਸ਼ਨ ਕਰਾ ਲਿਆ ਤੇ ਮੈਂ ਆਪਰੇਸ਼ਨ ਕਰਾ ਕੇ ਆਪਦੇ ਘਰ ਆ ਗਿਆ ਤੇ ਮਹੀਨਾ ਨਹੀਂ ਵਿੱਚ ਪਿਆ ਮੇਰੇ ਤੋਂ ਪੈਸੇ ਮੰਗ ਲੈ ਕਿ ਸਾਨੂੰ ਪੈਸੇ ਦੇ ਤੇ ਤੇ ਪੈਸੇ ਲਾਏ ਸੀ ਪਹਿਲੀ ਗੱਲ ਤੁਸੀਂ ਮੈਨੂੰ ਇਹ ਦੱਸੋ ਮੈਂ ਤੁਹਾਨੂੰ ਕਿਹਾ ਸੀ ਮੇਰਾ ਆਪਰੇਸ਼ਨ ਕਰੋ ਠੀਕ ਆ ਚਲ ਠੀਕ ਆ ਤੁਸੀਂ ਮੰਗ ਲੈ ਤੇ ਮੈਂ ਉਸਤਾਦ ਨੂੰ ਪੁੱਛਿਆ ਤੇ ਉਸਤਾਦ ਕਿ پیسے ਮੰਗਦੇ ਉਸਤਾਦ ਕਹਿੰਦਾ ਕਿ ਨਹੀਂ ਕਲੱਬ ਵਾਲਿਆਂ ਨੇ ਕਲੱਬ ਵਾਲਿਆਂ ਨੇ ਕਰਾਇਆ ਉਧਰੋਂ ਹਟ ਲੱਗੀ ਤੇਰੇ ਕਲੱਬ ਵਾਲੇ ਲਾਉਣ ਉਹਨਾਂ ਨੇ ਦੇਣੇ ਆਪਣੇ ਆ ਵੀ ਤੂੰ ਨਹੀਂ ਦੇਣਾ ਪਿਆ ਕੋਈ ਵੀ ਮੈਂ ਕਿਹਾ ਠੀਕ ਆ ਉਸ ਤੋਂ ਬਾਅਦ ਮੇਰੇ ਤੋਂ ਕਿਸੇ ਨੇ ਨਹੀਂ ਮੰਗੇ ਫੇ 2014 ਦੀ ਗੱਲ ਆ ਫੇ ਠੀਕ ਆ ਮਾੜਾ ਮੋਟਾ ਸਾਰਾ ਕੁਝ ਮੈਂ ਗੇਮ ਨਹੀਂ ਖੇਡੀ ਮੁੜ ਕੇ ਕਿਉਂਕਿ ਮੇਰੇ ਕੋਲ ਕੋਡਾ ਮੇਰਾ ਆਪਰੇਸ਼ਨ ਸਹੀ ਨਹੀਂ ਹੋਇਆ ਮੈਂ ਖੇਡਿਆ ਨਹੀਂ ਮੁੜ ਕੇ ਫੇ ਮੈਂ 14 ਦੇ ਵਿੱਚ ਵਿਆਹ ਕਰਾਇਆ ਵਿਆਹ ਕਰਾ ਕੇ ਮੈਂ ਆਪਦਾ ਘਰ ਬਰ ਚ ਰਿਹਾ ਉੱਥੇ ਸਾਰਾ ਕੁਝ ਠੀਕ ਆ ਤੇ ਮੈਂ 2018 ਦੇ ਵਿੱਚ ਇੱਕ ਕੈਨੇਡਾ ਆ ਗਿਆ ਕੈਨੇਡਾ ਆਉਣ ਤੋਂ ਬਾਅਦ ਦੁੱਲੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਇਹਨੂੰ ਮੈਂ ਇੱਕ ਕਈ ਵੀਡੀਓ ਬਣਾਉਣ ਨੂੰ ਸਾਡੇ ਮੇਰਾ ਫਰੈਂਡ ਹੁੰਦਾ ਸੀ ਤੇ ਮੈਂ ਇਹਨੂੰ ਕਿਹਾ ਵੀਡੀਓ ਬਣਾਉਣੀ ਐ ਇਦਾਂ ਦਾ ਟੂਰਨਾਮੈਂਟ ਆ ਉੱਥੇ ਤੇ ਕਈ ਵੀਡੀਓ ਬਣਾ ਦੇ ਇੱਕ ਤੇ ਉਹਨਾਂ ਨੂੰ ਟੂਰਨਾਮੈਂਟ ਕਰਾਉਣਾ ਆ ਉਹਨਾਂ ਨੇ ਤੇ ਉਹ ਕਹਿੰਦਾ ਇੱਕ ਵੀਡੀਓ ਬਣਾਉਣੀ ਮੈਨੂੰ ਕਹਿੰਦਾ ਬਣਾ ਲੂੰਗਾ ਮੈਂ ਕਿਹਾ ਓਕੇ ਮੈਂ ਇਹਨੂੰ ਫੋਨ ਕੀਤਾ ਥੋੜੇ ਜਿਹੇ ਦਿਨਾਂ ਮਗਰੋਂ ਤੇ ਇਹ ਬੰਦੇ ਨੇ ਮੇਰਾ ਫੋਨ ਨਹੀਂ ਚੱਕਿਆ 10 10 ਘਟੂ ਘਟੂ 10 15 ਫੋਨ ਇਹਨੂੰ ਮੈਂ ਲਾਏ ਨੇ ਮੇਰਾ ਫੋਨ ਹੀ ਚੱਕਿਆ ਮੁੜ ਕੇ ਮੈਂ ਇਹਨੂੰ ਫੋਨ ਨਹੀਂ ਲਾਇਆ ਮੈਂ ਛੱਡ ਯਾਰ ਮੈਂ ਕਹਿੰਦਾ ਨਹੀਂ ਕਰ ਬਣਾਉਣੀ ਨਾ ਬਣਾਵੇ ਹਨਾ ਮੈਂ ਫੋਨ ਨਹੀਂ ਲਾਇਆ ਇਹਨੇ ਇਹਦੇ ਕੋਈ ਮੇਰਾ ਨੰਬਰ ਸੀ ਇਹ ਇੰਡੀਆ گئے ਨੇ ਇੰਡੀਆ ਮੇਰੇ ਮੇਰਾ ਨੰਬਰ ਕਿਹਨੂੰ ਦਿੱਤਾ ਮੁੰਡੇ ਨੂੰ ਹੁਣ ਇਹ ਨਹੀਂ ਪਤਾ ਇਹ ਉਹਦੇ ਕੋਲ ਬੈਠਾ ਫੋਨ ਤੇ ਗੱਲ ਕਰਦਾ ਸੀ ਕਿੱਦਾਂ ਨਹੀਂ ਉਹ ਬੰਦਾ ਮੈਨੂੰ ਦੋ ਤਿੰਨ ਵਾਰੀਆਂ ਨੇ ਪੁੱਛਿਆ ਦੁੱਲੇ ਦਾ ਫੋਨ ਹੈ ਦੁੱਲੇ ਦਾ ਫੋਨ ਮੈਂ ਉਹਨੂੰ ਕਿਹਾ ਕਿ ਨਹੀਂ ਕਿ ਮੈਨੂੰ ਨਹੀਂ ਆਇਆ ਕਿ ਭਾਈ ਮੈਂ ਉਹਨੂੰ ਵੀਡੀਓ ਬਣਾਉਣ ਨੂੰ ਕਿਹਾ ਸੀ ਤਾਂ ਕਿਉਂਕਿ ਉਹ ਇਹਦਾ ਵੀ ਯਾਰ ਸੀ ਉਹ ਕਿ ਮੈਂ ਉਹਨੂੰ ਵੀਡੀਓ ਬਣਾਉਣ ਨੂੰ ਕਿਹਾ ਸੀ ਕਿ ਬਈ ਉਹਨੇ ਵੀਡੀਓ ਨਹੀਂ ਬਣਾਈ ਤੇ ਆਪਾਂ ਉਹਨੂੰ ਫੋਨ ਲਾਇਆ ਉਹਨੇ ਫੋਨ ਨਹੀਂ ਚੱਕਿਆ ਮੁੜ ਕੇ ਤੇ ਆਪਾਂ ਫੋਨ ਨਹੀਂ ਲਾਇਆ ਆਪਾਂ ਕਹਿੰਦੇ ਲਾਉਣਾ ਮੈਂ ਕਿਹਾ ਜੇ ਅਗਲੇ ਨਹੀਂ ਫੋਨ ਨਹੀਂ ਚੱਕਣਾ ਤਾਂ ਫਿਰ ਆਪਾਂ बार-बार-ਬਾਰ ਇਹ ਬੰਦੇ ਦੇ ਪਤਾ ਨਹੀਂ ਇਹ ਦਿਮਾਗ ਚਾਈ ਕੀ ਆਈ ਇਹ ਬੰਦੇ ਨੇ ਮੈਨੂੰ ਹਫ਼ਤੇ ਕ ਮਗਰੋਂ ਮੈਨੂੰ ਇਹ ਫੋਨ ਲਾਤਾ ਕਿ ਬਈ ਮੈਨੂੰ ਪੈਸੇ ਚਾਹੀਦੇ ਆ ਲੱਖ ਰੁਪਈਆ ਤੇ ਤੇਰੇ ਤੇ ਆਪਰੇਸ਼ਨ ਤੇ ਲਾਇਆ ਸੀ ਜੇ ਮੈਂ ਇਹਨੂੰ ਇੱਕੋ ਹੀ ਗੱਲ ਕਹੀ ਪੈਂਦੇ ਸੱਟੇ ਮੈਂ ਕਿਹਾ ਠੀਕ ਆ ਦੇ ਦੂੰਗਾ ਤੂੰ ਮੰਗੇ ਆ ਮੈਂ ਕਹਾਂ ਦੇ ਦਾਂਗੇ ਮੈਂ ਇਹਨੂੰ ਇਹ ਨਹੀਂ ਕਿਹਾ ਕਿ ਉਸਤਾਦ ਕਹਿੰਦਾ ਸੀ ਕਿ ਨਹੀਂ ਦੇਣੇ ਕਿ ਕਲੱਬ ਵਾਲੇ ਲਾਉਣਗੇ ਜਾਂ ਇਦਾਂ ਉਦਾਂ ਮੈਂ ਇਹਨੂੰ ਕੁਝ ਨਹੀਂ ਕਿਹਾ ਕਿਉਂਕਿ ਉਸਤਾਦ ਹੀ ਆਲਰੇਡੀ ਡੈਥ ਹੋ ਚੁੱਕੀ ਸੀ ਤੇ ਮੈਂ ਇਹਨੂੰ ਇਹ ਨਹੀਂ ਕਿਹਾ ਕਿ ਉਸਤਾਦ ਨੇ ਕਿਹਾ ਸੀ ਮੈਂ ਕੁਝ ਨਹੀਂ ਮੈਂ ਕਿਹਾ ਠੀਕ ਆ ਮੈਂ ਦੇ ਦੂੰਗਾ ਪਰ ਮੈਂ ਇਹਨੂੰ ਇਹ ਗੱਲ ਕਹੀ ਸੀ ਕਿ ਭਾਈ ਮੈਂ ਦਿਹਾੜੀ ਕਰਦਾ ਇੱਥੇ ਹਨਾ ਕਿ ਮੇਰਾ ਕੋਈ ਟਰੱਕ ਨਹੀਂ ਚਲਾਉਂਦਾ ਕਿਉਂਕਿ ਗੋਡੇ ਦੇ ਕਰਕੇ ਮੇਰੇ ਕੋਲ ਟਰੱਕ ਨਹੀਂ ਚੱਲਦਾ ਤੇ ਮੈਂ ਤੈਨੂੰ 1-1 ਰੁਪਿਆ ਥੋੜੇ-ਥੋੜੇ ਕਰਕੇ ਦਊਂਗਾ ਕਿ ਜਿੰਨੇ ਕੁ ਮੇਰੇ ਕੋਲ ਬਣਿਆ ਕਰਨਗੇ ਹਰ ਮਹੀਨੇ ਦੀ ਮਹੀਨੇ ਤੱਕ ਮੈਂ 2 ਮ ਥੋੜੇ ਕੇ ਮੈਂ ਭੇਜ ਬੀਆਰ ਬੀ ਜੈਕ ਵਾਲੀ ਫਿਰ ਮੈਂ ਇਹਨੂੰ 15000 ਰੁਪਏ ਭੇਜਿਆ ਮੇ ਤਰ ਰਸੀਦਾਂ ਵੀ ਪਈਆਂ ਹਲੇ ਤੱਕ ਕਿ ਨਹੀਂ ਭੇਜਿਆ ਤਾਂ ਕਹ ਇਹਦੇ ਪੰਮੇ ਪੰਮਾ ਕਿਹੜਾ ਸਾਦਕਪੁਰਿਆ ਉਹਨੂੰ ਵੈਸਟਰਨ ਯੂਨੀਅਨ ਕਰਦਾ ਰਿਹਾ ਮੈਂ ਉਹਨੂੰ ਵੀ ਪੁੱਛ ਲਿਓ ਭਾਵਾ ਕਿਹੜਾ ਮਰਜੀ ਪੁੱਛ ਲਵੇ ਫਿਰ ਉਸ ਤੋਂ ਬਾਅਦ ਇਹ ਇੰਡੀਆ ਗਿਆ ਤੇ ਮੈਂ ਉਧਰੋਂ ਪੱਕਾ ਹੋ ਗਿਆ ਇੱਥੇ ਤੇ ਮੈਂ ਇਹਨੂੰ ਕਿਹਾ ਕਿ ਮੈਂ ਹਣਾ ਇਹਨੂੰ ਮੈਂ ਫੋਨ ਕੀਤਾ ਕਿ ਮੈਂ ਕਹਾ ਮੈਂ 2500 ਡਾਲਰ ਦੇਣਾ ਬਾਕੀ ਨੂੰ ਤੇ ਤੂੰ ਮੈਂ ਕਹਾ ਥੋੜੇ ਦਿਨ ਰੁਕ ਜਾ ਤੇ ਮੈਂ ਤੈਨੂੰ ਥੋੜੇ ਦਿਨ ਰੋਕੇ ਪੈਸੇ ਸੈਂਡ ਕਰੂੰਗਾ ਕਿੰਨੇ ਵੀ ਰਹਿ ਗ ਇਨੇ ਓਕੇ ਕਹਤਾ ਹਫਤੇ ਕੁ ਮਗਰੋਂ ਇਹ ਬੰਦੇ ਨੇ ਮੇਰਾ ਜੇਲ੍ਹ ਚ ਨੰਬਰ ਦੇ ਦਿੱਤਾ ਦਲਜੀਤ ਨੂੰ ਇਹਨਾਂ ਦਾ ਫਰੈਂਡ ਆ ਉਹ ਦਲਜੀਤ ਨੂੰ ਮੇਰਾ ਨੰਬਰ ਦੇ ਦਿੱਤਾ ਤੇ ਉਹ ਬੰਦੇ ਨੇ ਮੇਰੇ ਕੋਲੋਂ ਜੇਲ੍ਹ ਚੋਂ ਫੋਨ ਕੀਤਾ ਦੋ ਦਿਨ ਗੱਲ ਕਰਦਾ ਰਿਹਾ ਤੀਜੇ ਦਿਨ ਬੰਦੇ ਨੇ ਮੇਰੇ ਤੋਂ ਲੱਖ ਰੁਪਈਆ ਮੰਗ ਲਿਆ ਦੱਸ ਇਹ ਸਾਰੀ ਕਿਹੜੀ ਗੱਲ ਹੋਈ ਹੈ ਨਾ ਉਹ ਲੱਖ ਰੁਪਈਆ ਮੰਗ ਲਿਆ ਨੇ ਮੇਰੇ ਤੋਂ ਤੇ ਮੈਂ ਉਹਨੂੰ ਕਹਾ ਮੇਰੇ ਤੋਂ ਕਿੱਥੇ ਹੋਵੇਗਾ ਮੈਂ ਕਿਹਾ ਜੇ ਮੇਰੇ ਤੋਂ ਹੁੰਦੇ ਤੇ ਮੈਂ ਕਿਹਾ ਮੈਂ ਦੁੱਲੇ ਨੂੰ ਨਾ ਦਿੰਦਾ ਉਹਨੂੰ ਮੈਂ ਥੋੜੇ ਕਰ-ਕਰ ਕੇ ਦੇਣ ਲਿਆ ਉਦੋਂ ਮੈਂ ਵਕੀਲ ਦੇ ਪੈਸੇ ਇਕੱਠੇ ਕਰਕੇ ਮੈਂ ਕਿਹਾ ਮੈਂ ਦਿਹਾੜੀ ਕਰ ਕਰਕੇ ਇਕੱਠੇ ਕਰਕੇ ਦੇਣ ਲਿਆ ਹੈ ਤੇ ਮੈਂ ਕਿਹਾ ਮੈਂ ਉਹਨੂੰ ਨਾ ਦਿੰਦਾ ਉਹ ਬੰਦੇ ਨੇ ਮੇਰੀ 2 ਹਫ਼ਤੇ 3 ਹਫ਼ਤੇ ਚੰਗੀ ਜਾਨ ਖਾਦੀ ਫੇਰ ਉਤੋਂ ਬਾਅਦ ਇਹ ਬੰਦੇ ਨੂੰ ਮੈਂ ਇਹ ਇੰਡੀਆ ਤੋਂ ਇੱਥੇ ਆਇਆ ਤੇ ਮੈਂ ਇਹਨੂੰ ਫੋਨ ਲਾਇਆ ਮੈਂ ਕਿਹਾ ਤੂੰ ਉਸਤਾਦ ਮੈਂ ਕਿਹਾ ਮੇਰਾ ਨੰਬਰ ਦਿੱਤਾ ਉਹਨਾਂ ਨੂੰ ਤੇ ਮੈਂ ਇਹਨੂੰ ਫੋਨ ਲਾਇਆ ਤੇ ਮੇਰਾ ਨੰਬਰ ਦਿੱਤਾ ਤਾਂ ਇਹ ਬੰਦੇ ਨੇ ਮੈਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀ ਹੈ ਤੇ ਮੈਂ ਫੇਰ ਇਹਨੂੰ ਕਿਹਾ ਕਿ ਚੱਲ ਛੱਡ ਕੋਈ ਨਹੀਂ ਹਨਾ ਇਹ ਬੰਦਾ ਮੇਰੇ ਤੇ ਵੀਡੀਓ ਤੱਕ ਪਾਉਂਦਾ ਰਿਹਾ ਟੌਂਚ ਮਾਰ ਮਾਰ ਕਦੀ ਕੋਸ਼ ਕਦੀ ਕਿਉਂ ਮੈਂ ਛੱਡਿਆ ਯਾਰ ਮੈਂ ਕਿਹਾ ਇਕੱਠੇ ਖੇਡੀਆਂ ਟੂਆ ਮਾਰ ਕਾਲੇ ਗਾਲੇ ਕਾਲੇ ਗਾ ਇੱਕ ਦਿਨ ਇੱਕ ਦਿਨ ਤੋਂ ਹੀ ਕਿਤੇ ਫੇ ਅਗਲੇ ਤੇ ਰਾਛਣ ਲੈ ਕੇ ਚੜੋਂਗੇ ਅਗਲੇ ਨੇ ਤੁਹਾਨੂੰ ਜਵਾਬ ਦੇ ਦੇਣਾ ਫੇ ਮੈਂ ਇਹਨੂੰ ਮੈਸੇਜ ਕੀਤਾ ਕਿ ਮੈਂ ਕਿਹਾ ਤੂੰ ਮੇਰੇ ਨਾਲ ਫੋਨ ਤੇ ਗੱਲ ਕਰ ਹਣਾ ਮੈਂ ਕਹਾ ਤੂੰ ਏਦਾਂ ਆੜੀਆਂ ਚੀਜ਼ਾਂ ਕਰ ਰਿਹਾ ਆ ਇਹ ਬੰਦੇ ਨੇ ਮੈਨੂੰ ਪੈਂਦੇ ਸੱਟੇ ਗਾਲਾਂ ਕਢਣੀਆਂ ਸ਼ੁਰੂ ਕਰ ਦਿੱਤੀਆਂ ਤੈਨੂੰ ਸਾਂਭਿਆ ਅਸੀਂ ਤੈਨੂੰ ਉਹ ਕੀਤਾ ਤੂੰ ਸਾਡੇ ਤੇ ਐਂ ਕੀਤਾ ਅਸੀਂ ਤੈਨੂੰ ਆਹ ਸਾਂਭਿਆ ਇੱਥੇ ਸਾਂਭਿਆ ਹੈ ਬਈ ਪਹਿਲੀ ਗੱਲ ਤੇ ਮੈਂ ਕਿੱਥੇ ਵੀ ਗਿਆ ਤੁਸੀਂ ਮੈਂ ਤੇ ਕੋਖ ਨਹੀਂ ਕੀਤਾ ਠੀਕ ਆ ਕੈਂਪ ਚ ਰਿਹਾ ਮੈਂ ਆਪਣੇ ਪੱਲਿਓ ਰਿਹਾ ਸੀ ਠੀਕ ਆ ਕਿਹੜੇ ਕਿਹੜੇ ਤੁਸੀਂ ਪੈਸੇ ਲਾਏ ਉਹਦੇ ਉਧਰੋਂ ਅੱਦੇ ਨੂੰ ਜ਼ਿਆਦਾ ਤੁਸੀਂ ਮੇਰੇ ਤੋਂ ਪੈਸੇ ਲੈ ਚੁੱਕੇ ਆ ਦੂਜੀ ਗੱਲ ਇਹ ਤੁਸੀਂ ਕਹਿਣ ਚ ਕੋਸ਼ਿਸ਼ ਕਰਨ ਚ ਕੋਸ਼ਾ ਠੀਕ ਆ 2014 ਚ ਸੱਟ ਲੱਗੀ ਜਦੋਂ ਤੁਸੀਂ ਪੈਸੇ ਨਹੀਂ ਮੰਗਣੇ ਸੀ 2019 20 ਚ ਜਾ ਕੇ 21 ਚ ਜਾ ਕੇ ਤੁਸੀਂ ਮੇਰੇ ਤੋਂ ਪੈਸੇ ਮੰਗ ਲਏ ਹੈ ਤੇ ਫਿਰ ਤੁਹਾਨੂੰ ਤੁਸੀਂ ਲੈਣੇ ਤੁਹਾਡੇ ਤੇ ਗੱਲ ਤਾਂ ਤੁਹਾਨੂੰ ਇਹ ਸੀ ਕਿ ਹਾਂ ਕਿ ਬਈ ਇਹਨੇ ਇਹ ਗੱਲ ਕਿਉਂ ਕਹੇ ਕਿ ਕਿ ਮੈਂ ਨਹੀਂ ਫੋਨ ਲਾਉਣਾ ਅੱਜ ਤੋਂ ਬਾਅਦ ਉਹਨੂੰ ਹਨਾ ਠੀਕ ਆ ਚੱਲ ਇਹ ਗੱਲ ਹੋ ਗਈਆਂ ਫੇਰ ਤੂੰ ਤੂੰ ਮੈਨੂੰ ਫੋਨ ਲਾਉਣ ਡਿਆ ਉਹਨਾਂ ਨੂੰ ਨਾਲ ਲੈ ਕੇ ਤੈਨੂੰ ਮੈਂ ਇੱਕੋ ਗੱਲ ਕਹੀ ਨੇ ਮੈਨੂੰ ਗਾਲ ਨਾ ਕੱਢ ਤੇਰੀ ਚੈਟਿੰਗ ਮੇਤੋਂ ਪਈ ਆ ਸਾਰੀ ਠੀਕ ਆ ਰਿਕਾਰਡਿੰਗਾਂ ਦਿੱਤੋਂ ਵੀ ਪਈਆਂ ਮੇਤੋਂ ਵੀ ਪਈਆਂ ਸੇਮ ਟੂ ਸੇਮ ਪਈਆਂ ਠੀਕ ਆ ਉਹ ਤੂੰ ਪਾ ਦੇ ਜਾਂ ਮੈਂ ਪਾ ਦੂੰਗਾ ਜੇ ਤੈਨੂੰ ਹੱਲੇ ਵੀ ਤੈਨੂੰ ਲੱਗਦਾ ਕਿ ਤੂੰ ਸੱਚਾ ਬਣ ਰਿਹਾ ਠੀਕ ਆ ਨਾ ਕੋਈ ਚੱਕਰ ਨਹੀਂ ਉਹ ਤੂੰ ਪਾ ਦੀ ਭਾਵਾ ਮੈਂ ਪਾ ਦੋ ਇੱਕੋ ਜਿਹੀਆਂ ਸਾਰੀਆਂ ਰਿਕਾਰਡਿੰਗਾਂ ਦਿੱਤੋਂ ਹੀ ਪਈਆਂ ਮੇਤੋਂ ਵੀ ਪਈਆਂ WhatsApp ਦੀਆਂ ਫੇਰ ਤੁਸੀਂ ਭਰਾਵਾ ਫੇਰ ਤਾਂ ਇਹ ਉਹਨੂੰ ਉਹਨਾਂ ਨੂੰ ਨਾਲ ਲੈ ਕੇ ਤੂੰ ਮੈਨੂੰ ਗਾਲਾਂ ਕੱਢਣੀਆਂ ਕਿ ਛੁੱਟੂ ਕਰ ਦਿਤੀਆਂ ਫੇਰ ਮੈਂ ਉਹਨਾਂ ਨੂੰ ਕਹੀ ਵੀ ਜਾਣ ਲੈ ਕੇ ਭਾਈ ਨਾ ਤੁਹਾਨੂੰ ਗੱਲ ਦਾ ਨਹੀਂ ਪਤਾ ਗੱਲ ਦਾ ਨਹੀਂ ਪਤਾ ਤੁਸੀਂ ਫੇਰ ਮੈਂ ਉੱਤੇ ਰਾਚਣ ਲੈ ਕੇ ਚੜ ਗਏ ਹੈ ਉਹਨਾਂ ਨੂੰ ਤਾਂ ਗਾਲਾਂ ਕਢਾਉਂਦੀਆਂ ਮੇਰੇ ਮਾਵਾ ਪਿਓ ਉਹਨਾਂ ਗਾਲਾਂ ਕਢਾਉਂਦੀਆਂ ਹੈ ਫੇਰ ਤੋਂ ਬਰੇ ਕੀ ਰਹਿ ਗਿਆ ਸਤਾਜ ਜੀ ਠੀਕ ਆ ਕਿਦੋਂ ਤੁਸੀਂ ਮਾਵਾ ਪਿਓ ਤਾਂ ਕੀ ਰਹਿ ਗਿਆ ਫੇਰ ਯਾਰੀਆਂ ਕੋਈ ਨਹੀਂ ਰਹਿੰਦੀਆਂ ਭਰਾਵਾ ਜੀ ਕੋਈ ਯਾਰੀ ਨਹੀਂ ਫੇ ਹੈਗੀ ਉਹ ਯਾਰੀ ਉਹਨਾਂ ਚਿਰ ਤੱਕ ਆ ਕਿੰਨਾ ਚਿਰ ਤੁਸੀਂ ਇੱਕ ਦੂਜੇ ਨੂੰ ਮੂ ਤਾਂ ਮੂ ਆ ਠੀਕ ਆ ਜੇ ਲੋ ਤੁਸੀਂ ਮਾਵਾ ਪਿਓ ਤੱਕ ਚਲ ਗਏ ਫਿਰ ਕੋਈ ਯਾਰੀ ਨਹੀਂ ਫਿਰ ਆਪਣੇ ਲਈ ਭਰਾ ਤੁਸੀਂ ਕੋਈ ਯਾਰ ਨਹੀਂ ਹੈਗੇ ਤਾਂ ਕੁਝ ਨਹੀਂ ਆਪਣੇ ਲਈ ਹੈਗੇ ਠੀਕ ਹੈ ਨਾ ਤੇ ਜੋ ਬਾਕੀ ਤੁਸੀਂ ਜੋ ਕਰਨਾ ਕਰ ਲਓ ਮੈਨੂੰ ਕੋਈ ਚੱਕਰ ਨਹੀਂ ਠੀਕ ਆ ਮੇਰਾ ਜਵਾਕ ਆ ਇੱਥੇ ਹੋਏ ਮੇਰੇ ਜਵਾਕ ਆ ਕੱਲ ਨੂੰ ਕੋਈ ਗੱਲਬਾਤ ਹੋ ਗਈ ਸਿੱਧੀ ਗੱਲ ਆ ਤੁਹਾਡੀ ਜ਼ਿੰਮੇਵਾਰੀ ਆ ਮੈਂ ਤੇਰਾ ਨਾ ਸਿੱਧਾ ਠੋਕੇ ਲੈਣਾ ਕੱਲ ਨੂੰ ਕੋਈ ਗੱਲਬਾਤ ਮੈਨੂੰ ਹੋ ਗਈ ਜਾਂ ਮੇਰੇ ਜਵਾਕਾਂ ਨੂੰ ਕੁਝ ਹੋ ਗਈ ਮੈਂ ਤੇਰਾ ਸਿੱਧਾ ਠੋਕੇ ਨਾ ਲੈਣਾ ਦੁੱਲਿਆ ਫਿਰ ਮੈਂ ਸਿੱਧੀ ਪੰਜਾਬੀ ਜੱਕੀ ਗੱਲ ਦੱਸ ਦਿੰਦਾ ਜੇ ਕੋਈ ਵੀ ਗੱਲ ਹੋਈ ਤਾਂ ਕੱਲ ਨੂੰ ਠੀਕ ਆ ਦੂਜੀ ਸੁਣਾਉਣ ਤੇ ਆਉਣਦੇ ਆ ਕਿ ਅਸੀਂ ਤੇਰੇ ਲਈ ਆ ਕੀਤਾ ਸੀ ਤੁਸੀਂ ਮੇਰੇ ਲਈ ਕੱਖ ਨਹੀਂ ਕੀਤਾ ਜੇ ਮੈਂ ਸੁਣਾਉਣ ਤੇ ਆਵਾ ਭਰਾਵਾ ਤੇਰੇ ਛੱਤਰ ਪੈਣ ਲੱਗੇ ਸੀ ਚੰਡੀਗੜ੍ਹ ਦੇ ਲੱਗੇ ਠੀਕ ਆ ਉਦੋਂ ਤੇਰੀ ਗੱਡੀ ਕੋਈ ਨਹੀਂ ਲੈ ਕੇ ਹੁੰਦਾ ਸੀ ਉਦੋਂ ਮੈਂ ਤਾਂ ਉਸਤਾਦ ਲੈ ਕੇ ਆਏ ਸੀ ਠੀਕ ਆ ਜਦੋਂ ਤੈਨੂੰ ਤੇਰੇ ਛੱਟ ਲੱਗੇ ਕੈਨੇਡਾ ਤੋਂ ਵਾਪਸ ਗਏ ਆ ਉਦੋਂ ਤੇਰੇ ਤੇ ਤੋੜਦਾ ਤੱਕ ਤੇਰੀਆਂ ਸਾਹਬ ਕੀਤੀਆਂ ਤੁਸੀਂ ਮੇਰੀ ਕੀ ਕਦਰ ਪਾਈ ਮੈਨੂੰ ਇਹ ਦੱਸੋ ਮੈਂ ਤੁਹਾਡੇ ਤੋਂ ਕੀ ਖੱਟ ਲਿਆ ਮੈਨੂੰ ਇਹ ਤਾਂ ਦੱਸ ਦਿਓ ਇੱਕ ਵਾਰੀ ਮੈਨੂੰ ਜਵਾਬ ਤਾਂ ਦੇ ਦਿਓ ਮੈਂ ਤੁਹਾਡੇ ਤੋਂ ਖੱਟਿਆ ਕੀ ਅੱਜ ਤੱਕ ਤੁਹਾਡੇ ਤੁਹਾਡੀਆਂ ਗਾਲਾਂ ਹੀ ਖਾਂਦਾ ਆਇਆ ਮੈਂ ਠੀਕ ਆ ਕਦੀ ਆਇਆ ਕਦੀ ਉਹ ਕਦੀ ਆ ਠੀਕ ਆ ਉਤੋਂ ਤੁਸੀਂ ਉੱਠ ਕੇ ਮੇਰੇ ਮਾਂ ਪਿਓ ਨੂੰ ਸਿੱਧੇ ਤੁਰ ਕੇ ਗੱਲ ਏ ਅਕੜੇ ਤੁਸੀਂ ਧਮਕੀਆਂ ਦੇਂਦੇ ਆ ਕਦੀ ਕੁਸ਼ ਕਰਦੇ ਆ ਕਦੀ ਕੁਸ਼ ਕਰਦੇ ਮੈਨੂੰ ਕੋਈ ਡੱਕਾ ਨਹੀਂ ਫਰਕ ਪੈਂਦਾ ਠੀਕ ਆ ਮੈਂ ਵੀਡੀਓ ਪਾਉਣੀ ਸੀ ਸ਼ਰੀਆਮ ਕੇ ਨਾਮ ਮੈਂ ਪਾਈਆ ਤੇ ਪਾਈਆ ਠੋਕੇ ਕਹਿਣਾ ਉਤੋਂ ਦੇ ਬਣਦੇ ਸੱਚੇ ਵੇ ਬਾਈ ਜੀ ਤੁਸੀਂ ਸੱਚੇ ਸੀ ਫਿਰ ਤੁਸੀਂ ਮੇਰੇ ਘਰੇ ਕਾਲੇ ਗਏ ਸੀ ਵੀਡੀਓ ਬਣਾਉਣ ਤੁਸੀਂ ਮੇਰੇ ਘਰੇ ਗਏ ਵੀਡੀਓ ਬਣਾਉਣ ਤੇ ਕਹੀ ਕਿ ਹਾਂ ਵੇ ਸਾਡੀ ਤਾਂ ਕੋਈ ਗੱਲਬਾਤ ਨਹੀਂ ਹੈਗੇ ਕਿ ਤੁਸੀਂ ਵੀਡੀਓ ਬਣਾ ਲੋ ਹੈ ਗਏ ਨਹੀਂ ਤੂੰ ਦੱਸ ਪੰਮਾ ਗਿਆ ਸਾਰੇ ਗਏ ਤੁਸੀਂ ਮੇਰੇ ਘਰੇ ਗਏ ਜਾਂ ਨਹੀਂ ਗਏ ਦੱਸੋ ਹੈ ਵੀ ਕਦੋਂ ਮੇਰੇ ਘਰ ਦੇ ਨੂੰ ਤੁਹਾਨੂੰ ਕਿਹਾ ਕਿ ਹਾਂ ਅਸੀਂ ਜਿੰਦਰ ਨਾਲ ਗੱਲ ਕਰਾਂਗੇ ਮੈਂ ਕਿਦੋਂ ਤੁਹਾਨੂੰ ਫੋਨ ਲਾਇਆ ਅਗਲੇ ਦਿਨ ਪੰਮਾ ਹੁਣ ਮੇਰੇ ਘਰੇ ਜਾ ਕੇ ਆਇਆ ਥੋੜੇ ਦਿਨ ਹੋਏ ਪੰਮੇ ਨੂੰ ਸਾਰੀ ਗੱਲ ਕਿ ਦੱਸੀ ਆ ਕਿ ਹਾਂ ਕਿ ਆ ਗੱਲ ਹੋਈ ਆ ਕਿਦੋਂ ਪੰਮਾ ਕਹਿੰਦਾ ਕਿ ਮੈਂ ਦੁੱਲੇ ਨੂੰ ਅਬਦੁੱਲਾ ਫੋਨ ਕਰੂਗਾ ਕਿ ਮੈਂ ਦੁੱਲੇ ਨਾਲ ਫੋਨ ਤੇ ਗੱਲ ਕਰਦਾ ਆ ਆਪਾਂ ਨਹੀਂ ਗੱਲ ਕਰਾਂਗੇ ਫੇਰ ਤੂੰ ਉਹ ਤੋਂ ਬਾਅਦ ਫੇਰ ਸੱਚਾ ਹੁਣ ਡਿਆ ਕਿ ਹੈ ਕਿ ਨੈਟ ਤੇ ਬੈਠਾ ਭੌਂਕਣ ਡਿਆ ਠੀਕ ਆ ਭਰਾ ਠੀਕ ਆ ਅਸੀਂ ਬੋਲਾਂਗੇ ਮੈਂ ਠੋਕੇ ਕਹਿੰਦਾ ਮੈਂ ਬੋਲੂਗਾ ਭਰਾ ਤੂੰ ਮੇਰੇ ਮਾਪਿਆਂ ਨੂੰ ਗਾਲਾਂ ਕੱਢੇਂਗਾ ਤਾਂ ਮੈਂ ਬੋਲੂਗਾ ਠੋਕੇ ਕਹਿੰਨਾ ਦੁਨੀਆ ਭਾਵੇਂ ਲੱਖ ਮੈਨੂੰ ਬੁਰਾ ਕ